رنگ خشک دی کس تو مرد چھپا ہوں دیئے آپ آئیسا جو ہس کے کھا گئے ہون کی تو کٹ کھا ہوں دیئے ہے جا ہماری کھالا کرمی تھوڑی ہو پھر کرے جا کے ہسبینڈ دکھائیں گی ਹਸ ਬੈਂਡ ਜਿਹੜਾ ਹੱਸ ਕੇ ਵੱਜਣ ਵਾਲਾ ਬੈਂਡ ਹੁੰਦਾ ਨਾ ਵੀਰ ਨਾ ਵਜਾਈ ਮੁੰਡੇ ਮੇਰੀ ਗੁੱਸਪਣੀ ਬਣ ਜਾਊਗੀ ਆ ਬੈਠੇ ਸਾਰੇ ਹੱਸ ਬੈਂਡ ਕਿੱਧਰ ਵੀ ਇੱਥੇ ਬਹੁਤ ਅੱਛਾ ਕੱਲ ਪਰਸੋ ਭਗਵੰਤ ਦਾਸ ਆ ਤੇ ਕਹਿੰਦੇ ਗਵਰਨਮੈਂਟ ਕੀ ਸੀ ਉਹ ਜਿਹੜੀ ਮੈਂਡਮੈਂਟ ਤੇ ਕਹਿੰਦੇ ਡਿੱਗ ਪਏ ਡਿੱਗ ਜਾਏ ਮੈਂਡਮੈਂਟ ਤੇ ਡਿੱਗ ਜਾਏ ਮੈਂ ਕਹਿੰਦਾ ਜਿਹੜੀ ਮੈਂਡਮੈਂਟ ਤੇ ਗੌਰ ਕਰੇ ਗੌਰਮੈਂਟ ਗੱਲ ਮੈਂ ਹੁਣ ਕੀ ਤੋਂ ਕੁੱਟਖਾ ਹੁੰਦੀ ਏ ਆਪਾਂ ਹੀ ਸਾਂ ਜੋ ਹੱਸ ਕੇ ਖਾ ਗਏ ਮਾਸਟਰਾਂ ਤੋਂ ਉਸਤਾਦਾਂ ਤੋਂ ਆਪਣੇ ਮਾਂ ਬਾਪ ਤੋਂ ਹੁਣ ਤਾਂ ਬੱਚੇ ਬੋਲਣ ਲੱਗ ਪੈਂਦੇ ਨੇ ਅਸੀਂ ਇੰਗਲੈਂਡ ਦੇ ਵਿੱਚ ਸ਼ੋਅ ਕਰ ਰਹੇ ਸੀਗੇ 82 ਦੀਆਂ ਗੱਲਾਂ ਨੇ ਉਹ ਆਪਣੇ ਬੱਚੇ ਦੀ ਇੰਨੀ ਤਾਰੀਫ਼ ਕਰੀ ਜਾ ਰਹੀ ਸੀ ਪਾਜੀ ਮੈਂ ਇਸ ਬੱਚੇ ਨੂੰ ਨਾ ਮਤਲਬ ਮੈਂ ਇਹਨੂੰ ਆਪਣੇ ਇੰਡੀਅਨ ਤਰੀਕੇ ਨਾਲ ਰੱਖਿਆ ਹੋਇਆ ਮੈਂ ਚਪੇੜ ਮਾਰਦਿਆਂ ਦੇ ਕੋਈ ਇਹੋ ਜਿਹੀ ਗੱਲ ਕਰਿਆ ਆ ਗੋਰਿਆਂ ਨਾਲ ਇਹ ਬਹੁਤ ਆਵਾ ਉਤਰ ਸੋਸਾਇਟੀ ਹੈ ਕਦੇ ਕੁਝ ਬੋਲ ਦਿੰਦੇ ਆਪਣੇ ਮਾਂ ਬਾਪ ਨੂੰ ਇਹਨਾਂ ਨੂੰ ਮਾਰ ਵੀ ਨਹੀਂ ਸਕਦੇ ਸੀ ਐਨੇ ਨੂੰ ਅਸੀਂ ਗੱਡੀ ਬਾਹਰ ਕੱਢੀ ਉਹਦਾ ਮੁੰਡਾ ਬਾਹਰੋਂ ਆ ਰਿਹਾ ਸੀ ਸਾਈਕਲ ਤੇ ਆ ਰਿਹਾ ਸੀ ਉਹਨੇ ਆਪਣਾ ਰੋਗ ਝਾੜ ਮਾਰ ਕੇ ਉਹਨੂੰ ਕਿਹਾ ਚੱਲੋ ਕਰੇ ਕਿਹਾ ਕਿਉਂ ਪਾਤੇ ਉਹਦੇ ਸਾਹਮਣੇ ਆ ਗਿਆ ਉਹ

ਸੇਡੇਟ ਚ ਡੈਂਟ ਨਹੀਂ ਕਹਿੰਦੇ ਜਿਹਦੇ ਨਾਲ ਦੁਆਵਾਂ ਤੁਹਾਡੀਆਂ ਦੁਆਵਾਂ ਆ ਪਿਆਰ ਸਤਕਾਰ ਦੁਬਾਰਾ ਗੁਰਦਾਸ ਤੁਹਾਡੇ ਸਾਹਮਣੇ ਫੇਰ ਉਹ ਹੋ ਜਾਈ ਖੜਾ ਉਹਨਾਂ ਨੇ ਰੱਖ ਲਿਆ ਤੁਸੀਂ ਬਚਾ ਲਿਆ ਦੁਆ ਤੇ ਗੁਰੂ ਜਦੋਂ ਆਬੀ ਦੀ ਇਕੱਠੀਆਂ ਹੋ ਜਾਂਦੀਆਂ ਨੇ ਤੇ ਫਿਰ ਆਪ ਹੀ ਸਵੈਮ ਸਾਕਸ਼ਾਤ ਫਨਭੂ ਪ੍ਰਗਟ ਹੋ ਜਾਂਦੇ ਨੇ ਕਿਸੇ ਲਈ ਬਸੋਸੀ ਕਿਹਦੇ ਗਰੀਬ ਦੀ ਗਰੂ ਤੇ ਗਰੀਬ ਦੀ ਕਿਸੇ ਬਦਨਸੀਬ ਦੀ ਮੂੰਹੋਂ ਬਦਦੁਆ ਨਾ ਕਢਾਇਓ ਸਾਹਿਬ ਬਦਦੁਆ ਐਸੀ ਲੱਗਦੀ ਐ ਉਧਰ ਸਤ ਪੋਸ਼ਟਾਂ ਨੂੰ ਲੈ ਬੈਠੋ ਔਰ ਕਿਸੇ ਦੁਆਵਾਂ ਹਜ਼ਾਰਾਂ ਕੱਠੀਆਂ ਹੋਣ ਤੇ ਥੋੜਾ ਜਿਹਾ ਫਰਕ ਪੈਂਦਾ ਵੀ ਪਰ ਬਦਦੁਆ ਕੋਈ ਦੇਣ ਦੀ ਜ਼ਰੂਰਤ ਨਹੀਂ ਹੁੰਦੀ ਮੂੰਹ ਕੱਢਣ ਦੀ ਸੁਣਦੇ ਮੂੰਹ ਕੱਢੀ ਬਦਦੁਆ ਹੋਈ ਨਹੀਂ ਸਕਦੀ ਜਿਹੜੀ ਆਪਣੇ ਆਪ ਨਿਕਲ ਜੇ ਹੋਈ ਜਿਹੜਾ ਖामोश ਰਹਿ ਗਿਆ ਉਸ ਜਗ੍ਹਾ ਤੇ ਕਿ ਮੇਰੇ ਨਾਲ ਹੋ ਗਿਆ ਹੋ ਗਿਆ ਕੋਈ ਗੱਲ ਨਹੀਂ ਪਰ ਉਹ ਕੋਈ ਨਾ ਦੇਖਦਾ ਕੋਈ ਗੱਲ ਨਹੀਂ ਕਈ ਤਾਂ ਬਾਕੀ ਸਿਆਣੇ ਹੁੰਦੇ ਨੇ ਕਈ ਸਿਆਣੇ ਬਣਨ ਦੀ ਕੋਸ਼ਿਸ਼ ਕਰਦੇ ਨੇ ਉੱਥੇ ਥੋੜੀ ਜਾਣਕਾਰੀ ਖਤਰਨਾਕ ਹੁੰਦੀ ਹੈ ਕਿਸੇ ਚੀਜ਼ ਬਾਰੇ ਜਾਣੀਏ ਤੇ ਪੂਰਾ ਜਾਣੀਏ ਨਹੀਂ ਤਾਂ ਉਹਦੇ ਬਾਰੇ ਗੱਲ ਕਰਨੀ ਨਹੀਂ ਚਾਹੀਦੀ ਕਹਿੰਦਾ ਜੀ ਸਾਰੇ ਆਸ਼ ਮੁਸਲਮਾਨਾਂ ਚ ਹੋਇਆ ਸਿੱਖਾਂ ਚ ਕਿਉਂ ਨਹੀਂ ਹੋਇਆ ਮਲਕੀਤ ਜੀ ਯਾ ਵਾਗੇ ਰੱਖਦਾ ਹਾਂ ਮੈਂ ਥੋੜੀ ਦੇਰ ਲਈ ਸੋਚੋ ਹੀ ਰੰਝਾ ਸਸੀ ਪੁੰਨੋ ਸੋਣੀ ਮਈਵਾਲ ਸ਼ੇਰੀ ਫਰੀਦ ਯੂਸਫ ਜੁਲੈਖਾ ਮਿਰਜ਼ਾ ਸਾਹਿਬਾਂ ਕਹਿੰਦੇ ਜੀ ਸਾਰੇ ਆਸ਼ਿਕ ਮੁਸਲਮਾਨਾਂ ਨੇ ਸਿੱਖਾਂ ਜਿਉਂ ਨਹੀਂ ਪੈਦਾ ਹੋਇਆ ਮੈਂ ਕਹਿੰਦਾ ਪੈਦਾ ਤਾਂ ਬਹੁਤ ਹੋਇਆ ਪਰ ਤੈਨੂੰ ਪਤਾ ਨਹੀਂ ਲੱਗਿਆ ਕਹਿੰਦਾ ਜੀ ਮੈਂ ਸਾਰਾ ਇਤਿਹਾਸ ਪੜਿਆ ਮੈਂ ਕਹਿੰਦਾ ਪੰਨੇ ਰਹਿ ਗਏ ਹੁਣੇ ਕਹਿੰਦੇ ਜੀ ਕਿਹੜੇ ਕਦੇ ਸੂਲੀ ਤੇ ਕਦੇ ਸੰਧੀ ਤੇ के चरखड़ियां ते कंद ते कॾहिं सेज ते कंदा ते कॾहिं तव्हां ते कॾहिं छवियां ते कॾहिं तलवारा कीअं लोका ते लफ़्सांच बयान करा जो गुज़री ਦਿਓ ਤਨ ਹੀ ਪਪ ਪਾਇਓ ਰੂਪ ਬਿੰਦ ਸਿੰਧ ਕਹਿਦਾ ਇੱਕ ਸੋਨੇ ਮਹਿਬੂਬ ਦੀ ਖਤ ਟੋਟੇ ਟੋਟੇ ਕਰਕੇ ਜਦ ਵੀ ਆਸ਼ਕ ਦਾ ਸਿਰ ਲੈਂਦਾ ਇਕ ਸਮਝਣਾ ਆਠਮਟਕਾ ਕਰਕੇ ਸਰਕੇ ਟੀ ਪਗੜੀ ਧਰਕੇ ਕੋਈ ਆਸ਼ਕ ਨਹੀਂ ਬਣ ਜਾਂਦਾ ਮੈਂ ਕਹ ਤੂੰ ਉਹਨਾਂ ਨੂੰ ਸਮਝਦਾ کوئی آشک گلان باتاں کر کے دو چار پوتیاں پڑھ کے کوئی آشک نہیں بن جانا ہار سکری چڑھ کے کسی گڑی نیچا کر کے ਸੈਂ ਬੈਂ ਮਲੇ ਲੜਕੇ ਟਾਂਗਾ ਛੋਟੇ ਫੜਕੇ ਰੀਆਂ ਅਸ਼ਮੀ ਪੜ ਜਾਂਦਾ ਅਸ਼ੁਕਤੇ ਕਰ ਦੂਰ ਸੁਣੀ ਤੇ ਬੁੱਲੇ ਛਾਏ ਤੇ ਵੰਦਾ ਕੋਤੇ ਯਾਰ ਬਣਾਉਣ ਮਾਰੀਏ ਦਿਲ ਨੂੰ ਨਕ ਸਮਝਾ ਕੇ ਜੀ ਦਾ ਜੀ ਦਾ ਮਾਨ ਰੱਖੇਗੀ ਕੱਲ ਵਿੱਚ ਬੱਲੇ ਫਾਕੇ ਨਾ ਮਰਦੀ ਹੋ ਜਾਏ ਇੱਕ ਜੀ ਪਣ ਜਾਏ ਇੱਕ ਨੂੰ ਕਲ ਨਾਲ ਲਾ ਕੇ ਤੁਮ ਲਾ ਕੇ ਇਸ ਨੂੰ ਬਣਾ ਲਾ ਕੇ ਉਹ ਉੱਡੀ ਤੋੜਨੇ ਸਿਰ ਵਿੱਚ ਪਹਿਣਾ ਨਕਸ਼ਾਬ ਕੇ ਲੈਗ ਹਰ ਕੋਦਰ ਦੇ ਖੀਰ ਮਰਾਤਾ ਵਾਲਾ ਸਾਤਾ ਸਾ ਮਟਾਲੀ ਦੇ ਵਿੱਚ ਰਤਬਾ ਖਾਸ ਰਾਲਾ ਚਿੰਤਾ ਭਗਤ ਮਟਾਵੇ ਚਿੰਤਾ ਬਾਬਾ ਰੋੜਦੇ ਵਾਲਾ ਬਾਬਾ ਰੋੜਦੇ ਵਾਲਾ ਬਾਬਾ ਰੋੜਦੇ ਵਾਲਾ ਉਹ ਨਾ ਮਰਸ਼ਦ ਲੋਕਾਂ ਦਾ ਕਰ ਲੱਭਤਾ ਨਹੀਂ ਸੁਖਾਣਾ ਸੁਖਾਣੀ ਸੁਖਾਣਾ ਹਰ ਜਾਣੇ ਹੁਮਾਰ ਬਸਤੇ ਨਾ ਬੇਸ਼ਰਮੇ ਦੋ ਕੱਢ ਜੱਗ ਚੱਟ ਜਨਰੇਟਰ ਦੀ ਆ ਰਹੀ ਹੈ ਜਨਰੇਟਰ ਦੀ ਆ ਰਹੀ ਹੈ ਬਿਜਲੀ ਚਲੀ ਗਈ ਹੈ ਨਹੀਂ ਜਨਰੇਟਰ ਦੀ ਆ ਰਹਿਣਾ ਡਰੋ ਨਾ ਸਰ ਬਿਜਲੀ ਹੈ ਨਹੀਂ ਬਾਬਾ ਜੀ ਡਰ ਨਾ ਮੈਦਰੀ ਆ ਜਾਣਾ ਤੇਰੇ ਕੋਲੇ ਲੱਗੇ ਮਾੜੀ ਜਿਹੀ ਜਗ੍ਹਾ ਛੱਡ ਦੇਣਾ ਤੂੰ ਉੱਤੇ ਬੈਠ ਕੇ ਗਾਉਣਾ